ਤਪੇ ਸ਼ਹਿਰ ਦੀ ਨੌਂ ਨੰਬਰ ਗਲੀ ਮਸ਼ਹੂਰ ਕਰਤੀ ਅਲਫਾ ਨੇ।
ਮਸ਼ਹੂਰ ਕਿਉਂ ਨਾ ਹੋਵੇ, ਜਿਹੜੀ ਸ਼ਰਟ ਹਜ਼ਾਰ ਦੀ ਮਿਲਦੀ ਆ ਬਾਹਰੋਂ, ਇੱਕ ਨਾ ਹਜ਼ਾਰ ਦੀਆਂ ਤਿੰਨ ਕਰਤੀਆਂ ਵੇਖੋ।
ਆ ਸਾਢੇ ਤਿੰਨ ਸੌ ਦੇ ਭੈਣ ਵਾਲੇ ਕੱਪੜੇ ਪੂਰੇ ਬ੍ਰਾਂਡਡ, ਇੱਕ ਨੰਬਰ ਕੱਪੜਾ, ਜੱਟ ਜ਼ਿਮੀਂਦਾਰ ਭਰਾ ਨੇ, ਕੁਆਲਿਟੀ ਫੁੱਲ ਫੁੱਲ ਫਾਇਦਾ ਕਰਨ।
ਜੀਨ ਦੀਆਂ ਪੈਂਟਾਂ ਤੇਰਾਂ ਸੌ ਦੀਆਂ ਦੋ।
ਆ ਸ਼ਰਟਾਂ ਕਿੰਨੀਆਂ ਨੇ ਸਰਪੰਚ?
ਤਿੰਨ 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 ਪੈਂਟਾਂ ਆ ਗਈਆਂ, ਇਹ ਪਤਾ ਕਿੰਨੀਆਂ ਨੇ?
ਕਿੰਨੇ ਦੀਆਂ?
ਹਜ਼ਾਰ ਦੀਆਂ ਦੋ। ਜਿਹੜਾ ਵੀਡੀਓ ਸ਼ੇਅਰ ਕਰਕੇ ਤਿੰਨ ਹਜ਼ਾਰ ਦੀ ਸ਼ਾਪਿੰਗ ਕਰੂ, ਘੜੀਆਂ ਫ੍ਰੀ।
ਘੜੀ ਪੂਰੀ ਵਧੀਆ ਬਈ, ਕੁਆਲਿਟੀ ਚੈੱਕ ਕਰ ਲਓ।
ਆ ਹਜ਼ਾਰ ਦੀਆਂ ਚਾਰ ਦੇਖੋ, ਪੂਰਾ ਵਧੀਆ ਕੱਪੜਾ ਜਿਹੜਾ ਕਬੱਡੀ ਵਾਲੇ ਖਿਡਾਰੀਆਂ ਦੇ ਪਾਇਆ ਹੁੰਦਾ ਹੈਗਾ।
ਬਾਕੀ ਗੱਲ ਦੇਖ ਲਓ ਬਈ, ਬ੍ਰਾਂਡਡ ਚੀਜ਼ਾਂ ਮਹਿੰਗੀ ਤੋਂ ਮਹਿੰਗੀ ਮਿਲੂ, ਸਸਤੀ ਸਸਤੀ ਮਿਲੂਗੀ। ਭੈਣਾਂ ਲਈ ਵੱਡੀਆਂ ਆਫਰਾਂ ਨੇ।
ਆਹ ਦੇਖ, ਭੈਣਾਂ ਦੀਆਂ ਸ਼ਰਟਾਂ ਹਜ਼ਾਰ ਦੀਆਂ ਤਿੰਨ, ਜੀਨ ਦੀਆਂ ਪੈਂਟਾਂ ਇਹ ਵੀ ਤੇਰਾਂ ਸੌ ਦੀਆਂ ਦੋ ਕਰਤੀਆਂ।
ਹਾਂ, ਟੌਪ ਜੀਨ ਕੁਛ ਮਰਜ਼ੀ ਲੈ ਲਓ ਬਈ, ਕੱਪੜਾ ਇੱਕ ਨੰਬਰ ਹੋਊ, ਕੁਆਲਿਟੀ ਇੱਕ ਨੰਬਰ ਹੋਊਗੀ। ਜੱਟ ਜ਼ਿਮੀਦਾਰ ਭਰਾ ਨੇ ਕਹਿੰਦੇ ਐਵੇਂ ਜਿੱਕਰੀ ਅੱਗ ਲਾ ਕੇ ਰੱਖਣੀ ਆ।
ਹੋਰਾਂ ਨੂੰ ਵੀ ਦੱਸ ਦੇ ਕਿੱਥੇ ਹੈ ਸ਼ੋਰੂਮ।
ਤਪੇ ਸ਼ਹਿਰ ਦੇ ਵਿੱਚ ਆਉਣਾ, ਨੌਂ ਨੰਬਰ ਮਸ਼ਹੂਰ ਗਲੀ ਹੈਗੀ, ਅਲਫਾਣਾ ਦੇ ਆਉਣਾ ਭਾਈ। ਨੰਬਰ ਸਕਰੀਨ ਤੇ ਚੱਲੀ ਜਾਂਦੇ ਨੇ। ਆਨਲਾਈਨ ਭੇਜ ਦੋਗੇ?
ਹਾਂਜੀ ਹਾਂਜੀ।
ਪੇਜ ਕੀ ਨਾਮ ਤੇ ਜੀ?
ਅਲਫਾ ਕਲੈਕਸ਼ਨ ਦੇ ਨਾਮ ਤੇ ਜੀ।
ਨੰਬਰ ਭਾਈ ਸਕਰੀਨ ਤੇ ਚੱਲੀ ਜਾਂਦੇ ਨੇ, ਵੀਡੀਓ ਕਰ ਦੋ ਸ਼ੇਅਰ ਕਰਾ। ਤਿੰਨ ਹਜ਼ਾਰ ਦੀ ਸ਼ਾਪਿੰਗ ਕਰਨ ਦੇ ਘੜੀ ਮਿਲੂਗੀ।
ਜਿਹੜਾ ਪੇਜ ਫੋਲੋ ਕਰਕੇ ਆਊ, ਉਹਨੂੰ ਵੀ ਗਿਫਟ ਦੇਣਗੇ ਬਾਈ ਉਰੀ।